ਅੱਜ ਹੁਸ਼ਿਆਰਪੁਰ 'ਚ ਬਹੁਜਨ ਸਮਾਜ ਪਾਰਟੀ ਵੱਲੋਂ ਨਸ਼ਿਆਂ ਨੂੰ ਲੈ ਕੇ ਹੁਸ਼ਿਆਰਪੁਰ ਦੇ DC ਦਫ਼ਤਰ ਬਾਹਰ ਪੱਕੇ ਤੌਰ ਤੇ ਧਰਨਾ ਸ਼ੁਰੂ ਕਰ ਦਿੱਤਾ ਗਿਆ, ਜਿਸ ਵਿੱਚ ਬਸਪਾ ਦੇ ਆਗੂਆਂ ਤੇ ਵਰਕਰਾਂ ਨੇ ਸ਼ਮੂਲੀਅਤ ਕੀਤੀ ਤੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦਿਆਂ ਹੋਇਆਂ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ 'ਚ ਨਸ਼ਿਆਂ ਦਾ ਬੋਲਬਾਲਾ ਅੱਜ ਸਿਖਰਾਂ ਤੇ ਹੈ ਤੇ ਸਰਕਾਰਾਂ ਨਸ਼ਿਆਂ ਨੂੰ ਖਤਮ ਕਰਨ 'ਚ ਨਾਕਾਮ ਸਾਬਤ ਹੋ ਰਹੀਆਂ ਨੇ। ਉਹਨਾਂ ਕਿਹਾ ਕਿ ਪੰਜਾਬ 'ਚ ਸੱਤਾ ਤੇ ਕਾਬਜ਼ ਹੋਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ 4 ਹਫ਼ਤਿਆਂ 'ਚ ਨਸ਼ਾ ਖਤਮ ਕਰਨ ਦੀਆਂ ਗੱਲਾਂ ਕਹੀਆਂ ਸੀ, ਪਰੰਤੂ ਅੱਜ 2.5 ਸਾਲ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ ਤੇ ਸਰਕਾਰ ਨਸ਼ੇ ਨੂੰ ਖਤਮ ਕਰਨ 'ਚ ਬੁਰੀ ਤਰ੍ਹਾਂ ਦੇ ਨਾਲ ਫੇਲ ਸਾਬਤ ਹੋਈ ਹੈ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਕਿਆ ਨਾਮ ਹੈ ਜੀ ਤੁਹਾਡਾ?
ਮੈਂ ਹਰਵਿੰਦਰ ਹੀਰਾ।
ਅੱਜ ਇੱਥੇ ਇਕੱਠੇ ਹੋਏ ਹੋ, ਕੀ ਕਾਰਨ ਹੈ?
ਇਹ ਜਿਹੜੀਆਂ ਚਿੱਟੇ ਦੇ ਨਾਲ ਨੌਜਵਾਨ ਮੁੰਡਿਆਂ ਦੀਆਂ ਮੌਤਾਂ ਹੋ ਰਹੀਆਂ, ਉਹਦੇ ਸਬੰਧ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਧਰਨਾ ਸੀਗਾ ਤੇ ਮੈਨੂੰ ਵੀ ਪਤਾ ਲੱਗਾ, ਮੈਂ ਵੀ ਧਰਨੇ ਦੇ ਵਿੱਚ ਸ਼ਿਰਕਤ ਕੀਤੀ, ਕਿਉਂਕਿ ਚਿੱਟੇ ਦੇ ਖਿਲਾਫ ਅਸੀਂ ਲਗਾਤਾਰ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ ਤੇ ਪ੍ਰਸ਼ਾਸਨ ਦੇ ਵਿੱਚ ਪ੍ਰਭਾਵ ਵੀ ਪੈ ਰਿਹਾ ਇਸ ਗੱਲ ਦਾ, ਪਰ ਫਿਰ ਵੀ ਜਿਹੜੀਆਂ ਮੌਤਾਂ ਹੋਣ ਦਾ ਸਿਲਸਿਲਾ ਆ, ਉਹ ਨਹੀਂ ਘਟ ਰਿਹਾ।
ਕਿੱਦਾਂ ਦੇਖਦੇ ਹੋ ਕਿ ਪਿੱਛੇ ਜਿਹੇ ਤੁਹਾਡੇ ਵੱਲੋਂ ਕਾਫੀ ਪੋਸਟਾਂ ਵੀ ਪਾਈਆਂ ਗਈਆਂ ਚਿੱਟੇ ਦੇ ਖਿਲਾਫ, ਠੀਕ ਹੈ, ਚਿੱਟੇ ਵਾਲਿਆਂ ਨੂੰ ਫੜਨ ਦੀ ਬਜਾਏ ਤੁਹਾਨੂੰ ਹੀ ਥਾਣੇ ਸੱਦਿਆ ਗਿਆ ਸੀਗਾ ਪੁਲਿਸ ਵੱਲੋਂ?
ਹਾਂ, ਉਹ ਬਹੁਤ
ਕਿੱਦਾਂ ਦੇਖਦੇ ਹੋ?
ਉਹ ਪ੍ਰਸ਼ਾਸਨ ਦੀ ਬਹੁਤ ਮਤਲਬ ਮੰਦਭਾਗੀ ਗੱਲ ਸੀਗੀ ਕਿ ਇੱਕ ਤਾਂ ਅਸੀਂ ਚਿੱਟੇ ਨੂੰ ਬੰਦ ਕਰਾਉਣ ਲਈ ਸਰਕਾਰ ਨੂੰ ਜਗਾਉਂਦੇ ਆ, ਉੱਪਰ ਦੀ ਜਦੋਂ ਆਪਾਂ ਜਗਾਉਣਾ ਚਾਹਿਆ ਤਾਂ ਮੈਨੂੰ ਤੇ ਮੇਰੇ ਨਾਲ ਦੇ ਕੁਝ ਸਾਥੀਆਂ ਨੂੰ FIR ਕਰਨ ਦੀ ਨੌਬਤ ਆ ਗਈ। ਮੈਨੂੰ ਪੁਲਿਸ ਸਟੇਸ਼ਨ ਲੈ ਕੇ ਗਏ, ਉੱਥੇ ਮੈਨੂੰ ਕਹਿੰਦੇ ਕਿ ਵੀਡੀਓ ਬਣਾ ਕੇ ਪਾ ਕਿ ਤੂੰ ਜਿਹੜੀ ਪੋਸਟ ਪਾਈ ਆ ਉਹ ਝੂਠੀ ਆ, ਪਰ ਮੈਂ ਝੂਠੀ ਪੋਸਟ ਨਹੀਂ ਸੀ ਪਾਈ। ਮੈਂ ਕਿਹਾ ਇੱਕ ਮਹੀਨੇ ਦਾ ਸੀਗਾ ਕਿ ਇੱਕ ਮਹੀਨੇ ਵਿੱਚ ਪੰਜ ਛੇ ਮੌਤਾਂ ਹੋਈਆਂ, ਪਰ ਜਦੋਂ ਪੁਲਿਸ ਨੇ ਮੇਰੇ ਤੇ ਪ੍ਰੈਸ਼ਰ ਬਣਾਇਆ ਕਿ ਤੂੰ ਉਹ ਦੱਸ ਕਿਹੜਾ ਟਾਈਮ ਆ, ਇੱਕ ਮਹੀਨੇ ਦੇ ਵਿੱਚ ਕਿਹੜੀ ਕਿਹੜੀ ਡੈਥ ਹੋਈ, ਜਦੋਂ ਪਰਿਵਾਰਾਂ ਨੂੰ ਜਾ ਕੇ ਪੁੱਛਿਆ ਆਪਾਂ ਤਾਂ ਪਤਾ ਲੱਗਾ 13 ਦਿਨਾਂ ਵਿੱਚ ਪੰਜ ਮੌਤਾਂ ਹੋ ਚੁੱਕੀਆਂ ਸੀਗੀਆਂ।
ਉਸ ਤੋਂ ਬਾਅਦ ਪੁਲਿਸ ਦਾ ਕਿਆ ਉੱਥੇ ਐਕਸ਼ਨ ਆਇਆ ਰਹੀਮਪੁਰ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ?
ਪੁਲਿਸ ਨੇ ਰੇਡ ਕੀਤੀ ਉੱਥੇ ਜ਼ਰੂਰ, ਤਾਂ ਉਹਦੇ ਨਾਲ ਚਲੋ ਥੋੜਾ ਜਿਹਾ ਫਰਕ ਤਾਂ ਜ਼ਰੂਰ ਪਿਆ, ਜਿਹੜੇ ਚਿੱਟਾ ਵੇਚਣ ਵਾਲੇ ਬੰਦੇ ਸੀ ਉਹ ਅੱਗੇ ਪਿੱਛੇ ਹੋ ਗਏ ਆ, ਪਰ ਜਿਹੜਾ ਇੱਕ ਦੂਜੇ ਨੂੰ ਇੰਜੈਕਟ ਕਰਦੇ ਸੀ ਇੱਕ ਘਰ ਦੇ ਵਿੱਚ, ਉਹ ਵੀ ਪੁਲਿਸ ਨੇ ਫੜ ਲਏ ਆ ਬੰਦੇ। ਮੈਂ ਬਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਦੱਬਣ ਦੀ ਬਜਾਏ ਜਿਹੜੇ ਚਿੱਟੇ ਦੇ ਕਾਰੋਬਾਰੀ ਆ, ਇਹਨਾਂ ਨੂੰ ਫੜ ਕੇ ਜੇਲ੍ਹਾਂ ਅੰਦਰ ਧੱਕੋ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਅਸੀਂ ਬਚਾ ਸਕੀਏ।
ਸੁਖਦੇਵ ਸਿੰਘ ਬਿੱਟਾ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਹਰਦੋ ਖਾਨਪੁਰ।
ਆਪਾਂ ਹਰਦੋ ਖਾਨਪੁਰ ਦੀ ਗੱਲ ਕਰੀਏ ਤਾਂ ਉੱਥੇ ਵੀ ਬਹੁਤ ਸਾਰੇ ਜਿਹੜੇ ਵੀਡੀਓਜ਼ ਉੱਥੋਂ ਵਾਇਰਲ ਹੋਈਆਂ ਸੀਗੀਆਂ ਸਮੇਂ-ਸਮੇਂ ਤੇ, ਹੁਣ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੀ ਪੁਲਿਸ ਦੀ ਕਾਰਗੁਜ਼ਾਰੀ ਹੈ ਜੀ?
ਜਦੋਂ ਹਰਦੋ ਖਾਨਪੁਰ ਚ ਚਿੱਟੇ ਨੇ ਬਹੁਤ ਹੀ ਘਰ ਕਰ ਲਿਆ ਔਰ ਮੈਂ ਪੋਸਟਾਂ ਬਹੁਤ ਹੀ ਪਾਈਆਂ ਸੋਸ਼ਲ ਮੀਡੀਆ ਵੀ ਹਰਦੋ ਖਾਨਪੁਰ ਚਿੱਟੇ ਦਾ ਵਪਾਰ ਬਣ ਗਿਆ ਬਹੁਤ ਵੱਡਾ। ਫਿਰ ਪ੍ਰਸ਼ਾਸਨ ਨੇ ਉੱਥੇ ਸਮੇਂ-ਸਮੇਂ ਸਿਰ ਰੇਡ ਕੀਤੇ, ਫਲੈਗ ਮਾਰਚ ਵੀ ਕੀਤੇ, ਜਿਹਦੇ ਨਾਲ ਕਿ ਜਿਹੜਾ ਚਿੱਟਾ ਪਿੰਡ ਦੇ ਵਿੱਚ ਵੇਚਣ ਆਉਂਦੇ ਸੀ ਜਾਂ ਬਾਹਰੋਂ ਆਉਂਦੇ ਜਾਂ ਪਿੰਡ ਦੇ ਵੇਚਦੇ ਸੀ, ਉਹ ਆਲੇ ਦੁਆਲੇ ਦੌੜ ਗਏ ਆ। ਹੁਣ ਥੋੜਾ ਹਾਲਾਤ ਹਰਦੋ ਖਾਨਪੁਰ ਦੇ ਠੀਕ ਹੋਏ, ਫਿਰ ਵੀ ਬਾਹਰੋਂ ਆ ਕੇ ਲੋਕ ਉੱਥੇ ਚਿੱਟਾ ਵੇਚਦੇ ਆ।
ਕੀ ਕਾਰਨ ਕੀ ਮੰਨਦੇ ਹੋ? ਵੱਡੇ ਪੱਧਰ ਤੇ ਐਕਸ਼ਨ ਵੀ ਪੁਲਿਸ ਵੀ ਕਰ ਰਹੀ ਹੈ, ਸਰਕਾਰਾਂ ਵੀ ਕਰ ਰਹੀਆਂ ਨੇ, ਅਸਲ ਵਿੱਚ ਬੰਦ ਕਿਉਂ ਨਹੀਂ ਹੋ ਰਿਹਾ? ਕਿੱਥੇ ਤੁਹਾਨੂੰ ਲੈਪਸ ਨਜ਼ਰ, ਕਮੀਆਂ ਨਜ਼ਰ ਆ ਰਹੀਆਂ ਨੇ?
ਕਮੀ ਇੱਥੇ ਆ ਤੇ ਆ ਰਹੀ ਹੈ ਸਾਹਮਣੇ ਕਿ ਜਿਹੜੇ ਛੋਟੇ ਛੋਟੇ ਜਿਹੜੇ ਬੱਚੇ ਪਿੰਡਾਂ ਦੇ ਆ, ਚਿੱਟਾ ਪੀਂਦੇ ਆ, ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈ। ਜਿਹੜੇ ਵਪਾਰੀ ਆ, ਜਿਹੜੇ ਵਪਾਰ ਕਰਦੇ ਆ, ਵੱਡੇ ਸਮਗਲਰ ਆ, ਪੁਲਿਸ ਉਹਨਾਂ ਤੱਕ ਪਹੁੰਚ ਨਹੀਂ ਅਜੇ ਕਰ ਰਹੀ।
ਸਰ, ਕੀ ਨਾਮ ਹੈ?
ਮੇਰਾ ਨਾਮ ਜੀ ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ।
ਅੱਜ ਜਿਹੜਾ ਧਰਨਾ ਸਟਾਰਟ ਕੀਤਾ ਗਿਆ ਹੈ ਤੇ ਹੁਣ ਇਹ ਕਿੰਨੇ ਦਿਨ ਲਈ ਹੈ ਜੀ ਇੱਥੇ?
ਸਰ ਦੇਖੋ, ਜੇ ਪ੍ਰਸ਼ਾਸਨ ਚਾਹਵੇ ਤੇ ਅੱਜੇ ਚੱਕ ਹੋ ਸਕਦਾ, ਜੇ ਪ੍ਰਸ਼ਾਸਨ ਨਹੀਂ ਚਾਹੁੰਦਾ ਤੇ ਫਿਰ ਲੰਬਾ ਚੱਲੇਗਾ। ਜਦ ਤੱਕ ਇਹ ਜਿਹੜਾ ਸੁਣਵਾਈ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਇੱਦਾਂ ਚੱਲਦਾ ਰਹੇਗਾ।
ਸ਼ੁਰੂ ਕਦੋਂ ਕੀਤਾ ਜੀ ਇਹ?
ਸ਼ੁਰੂ ਅੱਜ ਹੀ ਹੋਇਆ ਸਰ। ਵੈਸੇ ਜਿਹੜੀ ਮੁਹਿੰਮ ਆ, ਉਹ ਤਾਂ ਕਾਫੀ ਦਿਨਾਂ ਤੋਂ ਚੱਲ ਰਹੀ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਸ਼ੁਰੂ ਤੋਂ ਇਸ ਚੀਜ਼ ਦੇ ਵਿੱਚ ਐਂਟੀ ਰਹੀ ਹੈ, ਨਸ਼ਿਆਂ ਦੇ ਖਿਲਾਫ ਰਹੀ ਆ।
ਅਣਮਿੱਥੇ ਸਮੇਂ ਲਈ ਐਲਾਨ ਕੀਤਾ ਗਿਆ, ਹੁਣ ਤੱਕ ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲ?
ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਸਰ ਅਧਿਕਾਰੀ ਪਹੁੰਚਿਆ।
ਮੁੱਖ ਮੰਗ ਕੀ ਹੈ ਆਪਣੀ?
ਮੁੱਖ ਮੰਗ ਇਹੀ ਹੈ ਕਿ ਪੰਜਾਬ ਨਸ਼ਾ ਮੁਕਤ ਚਾਹੀਦਾ, ਹੁਸ਼ਿਆਰਪੁਰ ਨਸ਼ਾ ਮੁਕਤ ਚਾਹੀਦਾ, ਕਿਉਂਕਿ ਲੋਕਾਂ ਦੇ ਜਿਹੜੇ ਆ ਦੋ ਬੱਚਿਆਂ ਤੋਂ ਵੱਧ ਬੱਚੇ ਨਹੀਂ ਉਹ, ਹਨਾ। ਇਸ ਕਰਕੇ ਜੇ ਬੱਚਾ ਹੀ ਨਾ ਰਿਹਾ ਤੇ ਉਹਨੂੰ ਕੀ ਕਰਾਂਗੇ? ਪਰ ਜੇ ਅੱਜ ਦੇਖਿਆ ਜਾਵੇ ਜਿੱਦਾਂ ਦੇ ਹਾਲਾਤ ਆ ਕਿ ਜਿਹੜੀ ਆਮ ਆਦਮੀ ਪਾਰਟੀ ਸੀ, ਉਹ ਕਹਿੰਦੀ ਸੀਗੀ ਕਿ ਅਸੀਂ ਨਸ਼ਾ ਜਿਹੜਾ ਆ ਉਹ 4 ਮਹੀਨਿਆਂ 'ਚ ਨਹੀਂ, 4 ਸਾਲਾਂ 'ਚ ਨਹੀਂ, ਉਹ 4 ਹਫ਼ਤਿਆਂ ਦੇ ਵਿੱਚ ਵੀ ਉਹ ਖਤਮ ਕਰ ਦਾਂਗੇ। ਪਰ ਹੱਲੇ ਤੱਕ ਮੇਰੇ ਖਿਆਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ 2.5 ਤੋਂ 3 ਸਾਲ ਹੋ ਚੱਲੇ ਆ, ਪਰ ਹੱਲੇ ਇਦਾਂ ਦਾ ਕੋਈ ਜਿਹੜਾ ਉਹ ਦਿਸਿਆ ਨਹੀਂ ਕਿ ਨਸ਼ਾ ਮੁਕਤ ਹੋਇਆ ਹੋਊਗਾ।
ਪਰ ਤੁਸੀਂ ਕਹਿੰਦੇ ਹੋ ਕਿ ਜਦੋਂ ਸਾਡੀ ਹੱਲ ਹੋ ਜਾਏਗਾ ਉਦੋਂ ਧਰਨਾ ਚੱਕਾਂਗੇ। ਨਾ ਤਾਂ ਇਹ ਕੋਈ ਪਰਚੇ ਲਈ ਧਰਨਾ ਦਿੱਤਾ ਗਿਆ, ਨਾ ਬਾਤ। ਸਰਕਾਰਾਂ ਕਹਿੰਦੀਆਂ ਅਸੀਂ ਇੱਕ ਮਹੀਨੇ ਦੇ ਵਿੱਚ ਚਿੱਟਾ ਖਤਮ ਕਰ ਦਾਂਗੇ, ਉਹਨਾਂ ਤੋਂ ਨਹੀਂ ਹੋਇਆ ਤੇ ਕੀ ਹੁਸ਼ਿਆਰਪੁਰ ਦਾ ਪ੍ਰਸ਼ਾਸਨ ਇੱਕ ਦਿਨ ਦੇ ਵਿੱਚ ਖਤਮ ਕਰ ਦੇਗਾ?
ਸਰ, ਹੁਸ਼ਿਆਰਪੁਰ ਦੇ ਪ੍ਰਸ਼ਾਸਨ ਬਹੁਤ ਕਾਬਲੀਅਤ ਹੈਗੇ ਆ, ਅਫਸਰ ਬੈਠੇ ਹੋਏ, ਜੇ ਚਾਹਣ ਤੇ ਸਭ ਕੁਝ ਹੋ ਸਕਦਾ ਆ। ਪਰ ਇਹ ਵੀ ਨਹੀਂ ਆਪਾਂ ਕਹਿ ਸਕਦੇ ਕਿ ਉਹ ਕਾਰਵਾਈ ਨਹੀਂ ਕਰ ਰਹੇ। ਜਿੱਥੇ ਉਹਨਾਂ ਨੂੰ ਕਿਤੇ ਪਤਾ ਲੱਗਦਾ, ਉੱਥੇ ਉਹ ਛਾਪਾਮਾਰੀ ਵੀ ਕਰਦੇ ਆ ਔਰ ਅਰੈਸਟ ਵੀ ਕਰਦੇ ਆ। ਪਰ ਵਿੱਚ ਕੁਝ ਇਦਾਂ ਦੇ ਜਿਹੜੇ ਹੈਗੇ ਆ ਦਲਾਲ ਹੁੰਦੇ ਨਾ ਜਿਹੜੇ, ਉਹ ਪਹੁੰਚ ਜਾਂਦੇ ਮਿੰਟਾਂ 'ਚ ਹੀ। ਕੁਝ ਚੰਦ ਖਾਤਰ ਪੈਸਿਆਂ ਦੀ ਉਹ ਜਿਹੜੀ ਆਪਣੀ ਫੱਟੀ ਚਮਕਾਉਣ ਲਈ ਕਿਸੇ ਬੱਚੇ ਦੀ ਜ਼ਿੰਦਗੀ ਦੇ ਨਾਲ ਸਮਝੌਤਾ ਕਰ ਲੈਂਦੇ ਆ, ਉਹਨੂੰ ਛੁਡਵਾ ਕੇ ਲੈ ਜਾਂਦੇ ਆ।
ਇਹ ਜੋ ਧਰਨਾ ਹੈ ਅਣਮਿੱਥੇ ਸਮੇਂ ਲਈ?
ਅਣਮਿੱਥੇ ਸਮੇਂ ਤੱਕ। ਜੇ ਹੋ ਸਕਦਾ ਆ ਕਿ ਜੇ ਇਹ ਧਰਨੇ ਦੀ ਸੁਣਵਾਈ ਨਹੀਂ ਹੋਈ, ਸ਼ਾਇਦ ਅਸੀਂ ਇਹ ਤੋਂ ਵੱਡਾ ਹੋਰ ਕੁਝ ਪਲਾਨ ਕਰੀਏ, ਕਿਉਂਕਿ ਅੱਜ ਦਾ ਸਾਡਾ ਪਹਿਲਾ ਦਿਨ ਆ। ਅਸੀਂ ਹੋਰ ਵਿੱਚ ਬੈਠ ਕੇ ਆਪਾਂ ਜਿਹੜੀਆਂ ਇਹ ਪਲਾਨ ਕਰਾਂਗੇ, ਮੀਟਿੰਗ ਕਰਾਂਗੇ ਔਰ ਪਿੰਡ-ਪਿੰਡ ਜਾਵਾਂਗੇ। ਇੱਥੇ ਫਿਰ ਜਿਹੜੇ ਦੁਖੀ ਪਰਿਵਾਰ ਆ, ਉਹ ਵੀ ਨਾਲ ਆ ਕੇ ਬੈਠਣਗੇ ਔਰ ਸੰਘਰਸ਼ ਜਿਹੜਾ ਲੰਬਾ ਚੱਲ ਸਕਦਾ ਆ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.